ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਲਜੀਤ ਸਿੰਘ ਅਰੋੜਾ। ਅੱਜ ਦੇ ਸਮਾਜਿਕ ਹਾਲਾਤਾਂ ਤੇ ਚੰਦ ਲਾਈਨਾਂ ਲਿਖੀਆਂ ਨੇ, ਗੌਰ ਫਰਮਾਇਓ। ਡਿਪਲੋਮੈਟਿਕ ਯਾਰ ਹੋ ਗਏ, ਡਿਪਲੋਮੈਟਿਕ ਪਿਆਰ ਹੋ ਗਏ। ਡਿਪਲੋਮੈਟਿਕ ਯਾਰ ਹੋ ਗਏ, ਡਿਪਲੋਮੈਟਿਕ ਪਿਆਰ ਹੋ ਗਏ। ਬੁੱਧੀਜੀਵੀ, ਸਮਾਜੀ, ਧਰਮੀ ਇੱਕੋ ਜਿਹੇ ਕਿਰਦਾਰ ਹੋ ਗਏ। ਭੋਲੇ ਭਾਲੇ ਬੰਦੇ ਫਿਰ ਤੋਂ ਸਿਆਸਤ ਦਾ ਸ਼ਿਕਾਰ ਹੋ ਗਏ। ਵੰਡੀਆਂ ਮੁਕਾਏ ਸਾਂਝੇ ਚੁੱਲ੍ਹੇ, ਵੰਡੀਆਂ ਮੁਕਾਏ ਸਾਂਝੇ ਚੁੱਲ੍ਹੇ, ਮਾਂ-ਬਾਪ ਲਾਚਾਰ ਹੋ ਗਏ। ਹੈਵਾਨੀਅਤ ਨੇ ਮੱਤ ਐਸੀ ਮਾਰੀ, ਰਿਸ਼ਤੇ ਸ਼ਰਮਸਾਰ ਹੋ ਗਏ। ਉਹਨੂੰ ਦੁੱਖ ਤੇ ਮੈਨੂੰ ਕੀ, ਉਹਨੂੰ ਦੁੱਖ ਤੇ ਮੈਨੂੰ ਕੀ, ਗੁਆਂਢੀ ਚੁੱਪੀ ਧਾਰ ਹੋ ਗਏ। ਅਸਲ-ਨਕਲ ਵਿੱਚ ਫਰਕ ਨਾ ਲੱਭੇ, ਢੋਂਗੀ ਬੇਸ਼ੁਮਾਰ ਹੋ ਗਏ। ਨਵੀਂ ਪੀੜ੍ਹੀ ਦੀ ਤਾਂ ਗੱਲ ਹੀ ਛੱਡੋ, ਨਵੀਂ ਪੀੜ੍ਹੀ ਦੀ ਤਾਂ ਗੱਲ ਹੀ ਛੱਡੋ, ਲਿਵ-ਇਨ ਵਾਲੇ ਵਿਚਾਰ ਹੋ ਗਏ। ਡਿਪਲੋਮੈਟਿਕ ਯਾਰ ਹੋ ਗਏ, ਡਿਪਲੋਮੈਟਿਕ ਪਿਆਰ ਹੋ ਗਏ। ਧੰਨਵਾਦ।